ਨਾ, ਉਹਦੇ ਵਾਂਗੂ ਨਹੀਂ ਕਰਦੇ।
ਨਹੀਂ, ਇਹ ਨਹੀਂ ਕਰਦਾ।
ਜਾਇਜ਼।
ਇਹਦੇ ਤੇ ਮਾਣ ਹੈ।
ਜਦੋਂ ਰੋਟੀ ਬਣ ਗਈ।
ਇਹਦੇ ਤੇ ਮਾਣ ਹੈ, ਇਹਦੇ ਤੇ ਮਾਣ ਹੈ, ਪਰ ਭਾਅ ਹੋ ਜਾ ਕਰੀ ਜਿਹਦੇ ਨਾਲ ਸੌਦਾ ਬਣੇ। ਖਾਲੀ ਹੈ।
ਆ ਤਿੰਨੇ ਗੱਬਣਾ ਨੇ।
ਆ ਦਿਖਦੀਆਂ ਨੇ ਵੀਰੇ, ਇਹੀ ਗੱਭਣ ਦਿਖਦੀਆਂ।
ਇਹੀ ਗੱਭਣ ਹੈਗੀਆਂ।
ਠੀਕ ਆ ਨਾ, ਉਹ ਲਾਲ ਥੋੜੇ ਦਿਨਾਂ ਦੀ ਲੱਗੀ ਹੋਈ ਹੈ, ਲੱਗੀ ਹੋਈ।
ਉਹਨੂੰ ਛੱਡ, ਹੁਣ ਤੂੰ ਐਂ ਦੱਸ ਵੀ ਲੈਣੇ ਕਿੰਨੇ ਪੰਜਾਂ ਦੇ?
ਲੈ ਲੈਣ ਜਾਈ।
ਹਾਂ, ਜਾਇਜ਼ ਮੁੱਲ ਕਰੀ, ਕਿਤੇ 50 ਮੰਗ ਕੇ ਖੜ ਜਾ ਸਾਰੀਆਂ ਦਾ।
ਲੱਖ ਮੰਗ ਕੇ ਮਗਰੋਂ ਦੂਜਾ ਜਦੋਂ।
ਹਾਂ, ਉਹਦਾ ਨਹੀਂ ਫਾਇਦਾ।
ਹਾਂ, ਜਾਂ 50 ਮੰਗੇ 25 ਤੇ ਆ ਗਿਆ, ਕੋਈ ਫਾਇਦਾ ਨਹੀਂ ਸੌਦਾ ਕਰਨ ਦਾ।
ਹਾਂ। ਉਹਦਾ ਨਹੀਂ ਫਾਇਦਾ ਹੈ।
ਕੰਮ
ਬਾਕੀ ਤੁਸੀਂ ਦੱਸ ਦਿਓ, ਮੰਗਦੇ 20 20,000 ਰੁਪਇਆ।
ਕੋਈ ਗੱਲ ਨਹੀਂ।
ਲੱਖ ਰੁਪਇਆ।
ਲੱਖ ਰੁਪਇਆ ਮੰਗ ਲਾਂਗਾ, ਕੋਈ ਗੱਲ ਨਹੀਂ।
ਉਹ ਖਾਲੀ ਪੱਠਾਂ ਵੀ।
ਨਹੀਂ, ਉਹ ਸਾਰਾ ਕੁਝ ਵਿੱਚ।
ਖਾਲੀ ਪੱਠਾਂ ਦਾ ਨਹੀਂ, ਨਹੀਂ, ਖਾਲੀ ਦਾ ਵੀ 20 20 ਹੋ ਗਿਆ।
ਉਹ ਫਿਰ ਵਿੱਚ ਹੀ ਆਉਣਗੇ ਫਿਰ ਨਾ, ਵਧਾ ਦੋ ਘਟਾ ਦੋ, ਕੀ ਫਾਇਦਾ ਤੁਸੀਂ ਕਰ ਲਓਗੇ ਨਾ।
ਨਹੀਂ, ਆਏ ਨਹੀਂ ਨਾ, ਉਹੋ ਜਿਹੇ ਹਿਸਾਬ ਦਾ ਕਰ ਮੁੱਲ।
ਮੇਰੇ ਕਹਿਣਾ
ਤੂੰ ਸਾਈ ਕੱਢ, ਬਸ ਉਹੀ ਗੱਲ ਆ ਗਈ ਨਾ।
ਉਹਦਾ ਠੀਕ ਆ।
ਤੂੰ ਸਾਈ ਦਾ ਕੱਢ। ਹਾਂ, ਲੈ ਫੜ। ਇੱਕੋ ਹੀ ਕਹਾਂਗੇ ਬਾਰ-ਬਾਰ।
ਬਾਈ ਤਾਂ ਇੱਕ ਹੀ ਸਹੀ ਕਹਿਤੀ ਆਪਾਂ, ਤੈਨੂੰ ਦੂਜੀ ਕਹਿਣੀ ਨਹੀਂ ਦਿੰਦੇ।
ਨਹੀਂ ਨਾ ਕਹਿਣ ਦਿੰਦਾ।
ਕਹਿ ਨਹੀਂ ਦਿੰਦਾ।
ਮੈਂ ਫਿਰ ਬਾਅਦ ਚ ਨਹੀਂ ਕਹਿਣਾ ਮੁੜ ਕੇ, ਚਾਹੇ ਕੋਈ ਕੁਛ ਕਹੀ ਜਾਵੇ। ਕਿਉਂ ਵੀ 50 ਦੀਆਂ ਬੱਕਰੀਆਂ ਦੇ ਪੰਜੇ।
ਤੇਰੀ ਮੰਨ ਗਏ।
ਤੈਨੂੰ ਕਿਹਾ ਵੀ ਉਹ ਨਾਲ ਲਾ।
ਨਾ ਨਾ, ਕੋਈ।
ਹੁਣ ਤੂੰ ਐਂ ਦੱਸ ਵੀ ਹੁਣ ਛੱਡ, ਹੁਣ ਤੂੰ ਐਂ ਦੱਸ, ਇਹਨੂੰ ਰੋਟੀ ਛੱਡ ਕੇ ਕਹਿ ਵੀ ਇੰਨੇ ਦੀਆਂ ਆਪਾਂ ਦੇਣੀਆਂ ਤੇ ਤੈਨੂੰ ਵੀ ਰੋਟੀ ਬਣ ਜੇ, ਤੈਨੂੰ ਵੀ ਰੋਟੀ ਬਣ ਜੇ।
ਨਵੀਆਂ ਹੀ ਆ, ਦੇਖ ਲੈ, ਨਵੀਆਂ ਹੀ ਨੇ ਬੱਕਰੀਆਂ।
ਪਹਿਲਾਂ ਤਾਂ ਇੰਨਾ ਹੀ ਫਰਕ ਬਹੁਤ ਕਰਤਾ, ਉਹ ਵੀ ਡਬਲ।
ਜੋ ਮੁੱਲ ਹੀ ਫਿਰ ਉਹੀ ਨਿੰਮੇ ਵਾਲੀ ਗੱਲ ਹੋ ਗਈ ਨਾ ਵੀ ਮੈਂ ਇੰਨੇ ਬਣ ਕੇ ਫਿਰ ਇੱਥੇ ਨਾ ਕਰੀ।
ਹਾਂ।
ਕਿੰਨੇ ਦੀ ਪਾਉਣਾ ਹੁਣ? ਕਿੰਨੇ ਦੀ ਪਾਉਣਾ ਪੰਜੇ ਹੁਣ?
ਫਰਕ ਫਰਕ ਵਾਲਾ।
ਦੱਸ। ਦੱਸ, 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 ਦੱਸ।
ਥੱਲੇ ਵਾਲਾ ਹਟ ਗਿਆ।
ਚਾਚਾ, ਉਹ ਲਿੱਸੀ ਦੇਖ ਲਈ।
ਤੂੰ ਤਾਹਾਂ ਦੇਖ ਕਿੱਦਾਂ ਕਿੱਥੇ ਚੜਿਆ ਖੜਾ। ਮੈਂ ਤੈਨੂੰ ਪਹਿਲਾਂ ਕਹਿ ਸਕਦਾ ਕਿ ਤੂੰ ਵੀ ਮੁੱਲ ਉਹੋ ਜਿਹਾ ਕਰੀ ਵੀ ਮੈਨੂੰ ਘਾਟਾ ਨਾ ਲਾਉਣੇ ਪੈਣ। ਦੱਸ ਫਿਰ ਕਿੰਨੇ ਦੀਆਂ ਹਨ?
ਜੀ ਗੱਲ ਕਰੀ ਸੀ ਮੈਂ ਤਾਂ, ਉਹ ਤੂੰ ਦੱਸ ਦੇ ਚੱਲ, ਆਪ ਹੀ ਸਭ ਪੱਕਾ।
ਨਹੀਂ, ਹੁਣ ਤੇਰੀ ਵਾਰੀ ਹੈ।
ਉਹ ਫੜ ਕੇ ਲੈ।
ਤੂੰ 20 ਦਾ ਹਿਸਾਬ ਮੰਗ ਲਿਆ, ਐਂ ਕਹਦੇ ਵੀ ਮੈਂ ਇਦੋਂ ਘੱਟ ਦੇਣੀਆਂ ਨਹੀਂ।
ਸਾਢੇ 19 19 ਨੂੰ ਲੈ।
ਦਰ ਫਟੇ ਮੂੰਹ ਦਾ, ਦੱਸ 500-500 ਦਾ ਫਰਕ ਹੈਗਾ।
ਤੇ ਤੂੰ ਵੀ ਜਾਇ ਲਾ ਲੈ ਜਿੰਨੇ ਦੀਆਂ ਬੱਕਰੀਆਂ ਯਾਰ।
52,000 ਦੀਆਂ ਦੇ, 53,000 ਦੀਆਂ ਦੇ, ਬੋਲ ਕਿੰਨੇ ਦੀਆਂ ਦਿੰਦਾ? ਕਹਿ।
ਇੱਕੋ ਹੀ ਗੱਲ ਕਰਦੇ।
95।
ਬਸ ਹੋਰ ਕਾਹਦੇ ਪਿੱਛੇ ਮੈਂ ਮੱਥਾ ਮਰਵਾਉਣੇ?
95।
19,000 ਦਾ ਭਾਅ ਕਿੰਨੇ ਦੀਆਂ ਵੇਚੂਗਾ?
ਜਿੰਨੇ ਉਹ ਕੱਲੀ ਫੰਡਰ।
ਉਹ ਯਾਰ ਲੱਗੀ ਦਾ ਜੇ ਕੋਈ ਭਰੋਸਾ ਨਹੀਂ 3 ਮਹੀਨਿਆਂ ਤੋਂ ਪਹਿਲਾਂ, ਉਹਨੂੰ ਛੱਡ ਪਰਾਂ, ਤੂੰ ਵੇਚਣ ਵਾਲੇ ਪਾਸੇ ਆ।
ਤੂੰ ਦੱਸ ਦੇ।
ਤੂੰ ਕਹਿਣਾ ਯਾਰ।
95 ਦੀਆਂ ਲੈ, ਜਿੰਨੇ ਦੀ ਹੈਗੀਆਂ ਤੂੰ ਲੈ ਜਾ, ਮੈਨੂੰ ਐ ਨਹੀਂ ਲੋੜੀਆਂ, ਤੈਨੂੰ ਵੀ ਪੱਕੇ।
ਮਾੜਾ ਬੰਦ ਕਰਿਓ ਯਾਰ।
ਨਾ।
ਤੈਨੇ ਕੀ ਕਿਹਾ?
95।
ਲੱਖ ਘਟਾ ਦੇ ਵਿੱਚ ਚੱਲ।
ਆਹ।
ਛੋਟੇ ਜਿਹੇ Nott ਨਾਲ ਸੌਦਾ ਕਰਕੇ ਦੇ।
ਹਾਂ, ਲੈ ਫੜ, ਮੈਨੂੰ ਇੱਕ ਵਾਰੀ ਕਹਿ ਦੇ।
ਤੂੰ ਦੱਸ ਦੇ, ਮੈਨੂੰ ਪੱਕਾ ਪਤਾ ਲੱਗ।
ਤੂੰ ਇਹਨੂੰ
ਮੈਂ ਤੈਨੂੰ 95 ਕਿਹਾ, ਤੂੰ ਦੱਸ ਦੇ।
ਮੈਂ ਤੈਨੂੰ 55 ਕਹਿ ਤਾ।
ਠੀਕ ਆ।
ਉਹਦਾ 40 ਦੀ ਫਰਕ ਹੈ।
ਇਹ ਸਾਈ ਚਾਚਾ ਤੂੰ ਹੀ ਰੱਖ ਲਈ, ਤੇਰੀਆਂ ਹੋ ਗਈਆਂ, ਮੈਂ ਨਹੀਂ ਲੈਣੀ।
ਭੱਜ ਨਾ, ਸਾਈ ਲੈ ਜਾ ਆਪਦੀ। ਉਹ ਬਹੁਤ ਤੂੰ ਵੀ ਵੱਧ ਮੰਗੀ ਜਾਂਦਾ ਯਾਰ।
ਮੰਗੀ ਦਾ ਨਾਲ
ਸਾਰਾ ਮੰਗਦੇ। ਤੂੰ ਲਾਇਆ ਵੀ ਇਹਦਾ ਕੁਛ ਪਹਿਲਾਂ?
ਹਾਂ ਬਾਈ, ਮੈਂ ਤਾਂ ਹੁਣ ਦੇਖਿਆ।
ਮੈਂ ਮਾੜਾ ਪੁੱਛ ਲਾਂ ਯਾਰ।
9 ਦਾ ਲੈ ਬਾਈ।
ਹੈਂ ਜੀ?
9000 ਦਾ।
ਇਹ ਮਰਵਾਊ ਮੈਨੂੰ ਇਹ ਕਿਸੇ ਤੋਂ।
ਫਿਰ ਆਪਾਂ 18 ਵਾਲੇ ਦੇ ਜਦ ਸਿਰ ਚੜ ਜਾ ਤੂੰ ਜਾ ਕੇ ਉਹਨਾਂ ਦੇ ਚੜ ਜਾ ਕੇ।
ਨਾ, 18 ਦਾ ਵੀ ਨਹੀਂ ਹੈ।
ਇਧਰੋਂ ਇਹਨਾਂ ਨੂੰ ਕਹੇ ਤੂੰ ਵੀ ਮਰਵਾਓਗੇ।
18 ਦਾ ਵੀ ਨਹੀਂ ਹੈ।
ਸਹੀ ਸਹੀ ਲਾ ਨਾ ਲਿਆ।
ਲੈ ਫੜ।
ਯਾਰ, ਉਹਦੇ ਨਾਲ ਹੀ ਕਰੀ ਜਾਂਦਾ।
ਲੈ ਫੜਾ ਦੇ ਹੁਣ।
ਕਿਹਦਾ ਯਾਰ ਇਹ?
ਏਸੀ ਦੀ ਆ।
ਨੇੜੇ ਹੋ, ਕਿਹਦਾ ਹੈ?
ਮਣੀ ਉਰੇ ਆ।
ਲੈ ਮਣੀ, ਦੱਸ ਬੇਟਾ, ਕਿੰਨੇ ਦਾ ਵੇਚਣਾ?
ਮੰਗਦਾ 18 ਬਈ ਯਾਰ।
ਉਹ ਤਾਂ ਭਾਈ ਨੇ ਵੀ ਕਹਿਤਾ ਸੀਗਾ।
ਬਸ ਉਹ ਆਪਣਾ ਭਾਈ ਆ।
ਆਹੋ।
ਹੈਲੋ।
ਹਾਂ, ਇੱਥੇ ਰੱਖ, ਉਧਰ ਦੇਖ।
ਨਿਗਾਹ ਪੈ ਗਿਆ।
ਇਹਦਾ ਉਹ ਹੋ ਗਿਆ ਯਾਰ ਵਿਚਾਰਾ ਉਹ ਚ ਤਾਰ
ਤਾਰ ਚ ਵੜ ਕੇ ਦੇਖਦਾ ਬਾਈ। ਆ।
ਇਹ ਥਣ ਵੀ ਆਪਣਾ ਦੰਦ, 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 ਸੌਰੀ।
ਥਣ ਕਿੱਥੋਂ ਆ ਗਏ?
ਦੰਦ ਵੀ ਚਾਰ ਹੋਇਆ ਪਿਆ। ਨਹੀਂ, ਦੰਦ ਕਹਿੰਦਾ ਸੀ ਉਹ, ਦੰਦ ਕਹਿੰਦਾ ਸੀ। ਦੰਦ ਵੀ ਚਾਰ ਹੋਇਆ ਪਿਆ ਹੈਗਾ, ਛੋਟਾ ਹੀ ਹੈ, ਇੰਨਾ ਕੋਈ ਹੈ ਨਹੀਂ।
ਚਾਰ ਨਹੀਂ ਹੈਗਾ, 6 ਹੈ।
ਛੇ ਹੋਇਆ ਪਿਆ।
ਹਾਂਜੀ, ਛੇ ਹੈ।
ਫੇਰ ਯਾਰ ਇਹਨੇ ਕੀ ਹਾਈਟ ਕਰਨੀ ਹੈਗੀ? ਬੱਚਿਆਂ ਵਾਲੀ ਗੱਲ ਕਰੀ ਜਾਂਦਾ, ਕੋਈ ਰੱਬ ਲੱਗਦੀ ਗੱਲ ਕਰ।
ਤੂੰ ਦੱਸ ਦੇ।
10,000 ਦਾ ਫੜਾ ਦੇ ਯਾਰ, ਉਹਨੂੰ ਕੁਛ ਕਹੀ ਜਾਣ ਦੇ। ਕਿੰਨੇ ਦਾ ਪਾਉਣਾ ਫਿਰ? ਬੋਲ।
ਨਾ, ਭੁਗਦਾ ਨਹੀਂ।
ਕਿੰਨੇ ਦਾ ਪੁੱਗਦਾ ਹੈ?
ਮੈਨੂੰ ਲੱਗਦਾ ਅੱਜ ਕੁਛ।
15 ਦੀ ਚੱਲ ਕਰਦਾ ਯਾਰ ਇਹ।
ਨਹੀਂ, 15 ਦਾ ਤਾਂ ਲੈ ਕੇ ਇਹ ਕਿੰਨੇ ਦਾ ਵੇਚੂਗਾ ਯਾਰ? 15 ਦਾ ਲੈ ਕੇ ਤਾਂ ਮਹਿੰਗਾ ਹੈ। ਛੇ ਦੰਦ ਹੋਇਆ ਪਿਆ ਹੈ।
ਇਹਦੇ ਨਾਲੋਂ ਵਜਨ ਚ ਦੇਖ ਲਓ ਬੱਕਰਾ ਹੁਣ।
ਹਾਂ।
ਕਿਤੇ ਵੱਧ ਦੋ ਦੰਦ ਹੋਇਆ।
ਬਿਲਕੁਲ ਬਿਲਕੁਲ, ਉਹ ਤਾਂ ਹੈਗਾ ਹੀ ਹੈ।
ਇਹਦੇ ਨਾਲੋਂ।
ਬਲੈਤੀ ਸਮਝਾ ਦੇ ਉਹਨੂੰ, ਹੋਰ 5-400 ਪਾ ਦਿਆਂ।
ਆਂਡੂ ਹੈ, ਨਾਲੇ ਨਸਲ ਵਧਾਊਗਾ ਉਹ।
ਚੱਲ 11,000 ਦਾ ਪਾ ਯਾਰ, ਬਸ ਲਾਸਟ।
ਕੀ ਕਰੀ ਜਾਂਦਾ ਨੇ ਚਾਚਾ?
ਸੌਦਾ ਕਰਦਾ ਹੁਣ ਮੈਂ, ਦੱਸ ਕੀ ਕੋਈ ਹਲ ਵਾਹੁਣਾ ਹੈ?
ਹਲ ਬਾਹਾਂ ਹਲਾ, ਮੈਨੂੰ ਲੱਗਦਾ ਹਲ ਵਾਲੇ ਕੰਮ।
ਆਹ ਦੇਖ ਫਿਰ, ਹਲ ਵਾਲਾ ਹੀ ਆ ਜੀ। ਚੱਕ ਪਾਉਣਾ ਹੈ?
ਨਾ ਨਾ ਬਾਈ।
ਨਹੀਂ।
11,000 ਕਿਹਾ ਬਾਈ, 10 ਨਹੀਂ, 11 ਕਹਿਤਾ।
11 ਕਹਿਤਾ। ਲੈ ਫੜ ਯਾਰ, ਲਿਖਾਈ ਕਰਾ ਦੂਗਾ ਇਹ, ਫੜੋ, ਛੱਡੋ ਪਰ। ਉਰੇ ਆ ਜੱਸੇ, ਉਰੇ ਆ। ਸਮਝਾ ਦੂ ਤੈਨੂੰ ਵੀ ਕੀ ਵੀ ਉਹਨਾਂ ਨਾਲ ਦਾ।
ਇਹਦਾ ਇਕੱਠਾ ਹੋਇਆ ਖੜਾ ਹੈਗਾ।
ਅਰੇ ਮੈਂ ਤਾਂ ਕਹੀ ਜਾਂਦਾ ਵੀ ਬਾਈ।
ਨਾ, ਬਸ ਲਿਖਾਈ ਪਾਤੀ ਉਹਨੂੰ 11 ਤੋਂ ਬਾਅਦ, ਲਿਖਾਈ ਉਹਨੂੰ ਪਾਤੀ।
ਵੱਧ ਲੱਗੇ ਹੋਏ ਨੇ ਲੈ ਤੇ ਯਾਰ।
ਕਿੰਨੇ ਲੱਗੇ?
ਕਿੰਨੇ ਮਰਜ਼ੀ ਲੱਗ ਹੋਣ, ਵੀ ਵੱਧ ਲੱਗੇ ਹੋਣੇ ਹੁੰਦਾ।
ਏ ਯਾਰ।
ਮੈਂ ਤੈਨੂੰ ਸੱਚ ਚਾਚਾ, ਦੁੱਲਾ ਪਾ।
ਉਹ ਭਰਾਵਾ, ਮੁੜ ਕੇ ਵੇਚਣ ਵੇਲੇ ਵੀ ਸਾਨੂੰ ਕਹਿਣ ਲੱਗ ਜਾਂਦਾ ਵੀ ਉਦੋਂ ਤਾਂ ਇੰਨੇ ਦੇ ਦਵਾਇਆ ਸੀ, ਹੁਣ ਵੇਚ। ਨਹੀਂ, ਸਹੀ ਗੱਲ ਹੈ।
ਤੁਹਾਨੂੰ ਇਹ ਕਹਾਂਗੇ।
ਨਹੀਂ, ਸਾਨੂੰ ਹੀ ਕਹਿਣਾ, ਹੋਰ ਕਿਹਨੂੰ ਕਹਿਣਾ?
ਅਸੀਂ ਤਾਂ ਆਪ ਕਹਿੰਦੇ ਨੇ ਵੀ ਆਹ ਲੈ ਤੇਰਾ ਲੈ ਕੇ।
ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ ਜੀ, ਕੋਈ ਸ਼ੱਕ ਨਹੀਂ ਇਹਦੇ 'ਚ।
700 ਫੜਾ ਦੇ ਸਾਨੂੰ।
ਦੇਖ ਲੈਣਾ ਮੰਡੀ ਘੰਟਾ ਕੁ।
ਮੰਡੀ ਭਲਾ ਸਾਰਾ ਦਿਨ ਦੇਖੋ। ਲੈ ਫੜ ਫਿਰ, ਆ ਲੈ, ਮੈਥੋਂ ਹੁਣੇ ਪੁੱਛ ਲੈ, ਤੂੰ ਬਾਅਦ ਚ ਦੱਸ ਦੀ। ਇੱਕੋ ਲਾਸਟ ਕਹਿਣਾ ਹੁਣ, ਠੀਕ ਹੈ? ਪੂਰਾ 11.5 ਦਾ।
ਪਤਾ ਸਾਰਾ ਕੁਝ ਕਿੰਨੇ ਦਾ ਦੇਣਾ, ਬਸ ਗੱਲ ਖਤਮ ਹੈ, ਇਹ ਚ ਕੀ ਆ ਉਹ।
ਕਿਉਂ ਦੇਖ।
11.5 ਦਾ।
ਠੀਕ ਆ।
ਉਹ ਠੀਕ ਆ ਯਾਰ, ਮੰਨ ਗੱਲ ਨੂੰ ਬਰਾਦੀ। ਰੋਜ਼ ਇਕੱਠੇ ਰਹਿਣਾ, ਐ ਨਹੀਂ ਕਰਦੇ ਹੁੰਦੇ।
ਨਹੀਂ ਨਹੀਂ।
ਕੰਨ ਦਾ ਦੇਖ। ਸਹੀ ਗੱਲ ਹੈ। ਚਲੋ 11.5 ਚੱਲ ਖਾਈ ਕਰਾ ਤੂੰ ਯਾਰ, ਨਾ ਕਰ, ਇਹਨਾਂ ਨੂੰ ਵੀ ਰੋਟੀ ਛੱਡ ਦਿਆ ਨਾ, ਇਹਦੇ ਮਗਰ ਨਾ ਪਾਓ ਵਿਚਾਰੇ ਦੇ ਯਾਰ ਤੁਸੀਂ। ਅਗਲਾ ਏਡੀ ਦੂਰੋਂ ਆਇਆ ਚੱਲ ਕੇ ਮੇਰੇ ਕੋਲ, ਉਹਨੂੰ ਵੀ ਰੋਟੀ ਛੱਡ ਦਿਓ। ਕਿਉਂ ਘਾਟੇ ਨੂੰ ਜੰਮਿਆ ਵੀ ਮੁੜ ਕੇ ਘਾਟੇ ਨਾਲ ਵੇਚੇ।
ਮੈਨੂੰ ਐਂ ਲੱਗਦਾ ਵੀ ਅੱਜ ਤੂੰ ਨਹੀਂ ਪੁੰਨ ਕਰਕੇ ਆਇਆ।
ਕੌਣ?
ਤੂੰ ਨਹੀਂ ਕੁਛ ਪੁੰਨ ਕਰਕੇ ਆਇਆ।
ਨਾ, ਕਰਕੇ ਆਇਆ ਮੈਂ ਤਾਂ। ਸੱਤ ਸੌਦੇ ਕਰਾਤੇ ਤੂੰ ਪਹਿਲਾਂ, ਸੱਤ ਸੌਦੇ ਤੂੰ ਪਹਿਲਾਂ।
ਕਰਕੇ ਆਏ ਹੋਣੇ।
ਬਾਬਾ, ਤੁਸੀਂ ਨਹੀਂ ਕਰਕੇ ਆਏ।
ਫਿਰ ਅਸੀਂ ਨਹੀਂ ਕਰਕੇ ਆਏ।
ਤੁਸੀਂ ਨਹੀਂ ਭਰਾ, ਆਪਦੀ ਗੱਲ ਮੇਰੇ ਤੇ ਨਾ ਥੋਪ।
ਪਹਿਲਾਂ ਪੁੰਨੇ ਕੱਢ ਫਿਰ ਤੂੰ।
ਉਰੇ ਆ ਯਾਰ ਮੁੰਡਿਆ, ਆ ਜਾ ਯਾਰ, ਕਿੱਧਰ ਗਿਆ ਬਲਾਦੀ?
ਆਇਆ ਖਾਣ ਆ ਮੈਂ ਕਿਹਾ ਮਰ ਕੇ ਇੱਧਰ ਇਹ ਵਾਲਾ, ਇਹ ਵਾਲਾ।
ਹਾਂਜੀ।
ਲੈ ਵੇਚਤਾ ਯਾਰ ਬਲਾਦੀ, ਕਹਿ ਦੇ ਨੂੰ ਮਾੜਾ ਜਿਹਾ।
ਮੈਂ ਤਾਂ ਕਹਿ ਦੂੰ ਉਹਦੀ।
ਬਸ ਕਹਿ ਦੇ ਫਿਰ, ਫੜ ਲੈ।
ਉਹਨਾਂ ਇਹ ਤਾਂ ਫੜ ਲਾਂਗੇ ਤੇ ਤੇਰੇ ਕੋਲ ਹੈ, ਮੇਰੇ ਕੋਲ ਹੋਏਗਾ ਕੋਈ ਫਰਕ?
ਫੜ ਲੈ ਹੁਣ, ਇਹ ਕਿਹੜਾ ਤੱਤਾ ਹੈ?
ਉਹ ਤੇਰੇ ਹੱਥ 'ਚ ਕਿਹੜਾ ਮਾਰਦਾ ਸੀ।
ਆ ਫੜਾ ਯਾਰ ਪੈਸੇ।
ਪੈਸੇ ਤਾਂ ਦੇ ਦਾਂਗੇ, ਕੋਈ ਗੱਲ ਨਹੀਂ, ਪੈਸੇ ਭੱਜਦੇ ਆ।
ਪੈਸਿਆਂ ਨੂੰ ਕੀ ਆ, ਪੈਸਿਆਂ ਦੀ ਕਿੱਡੀ ਗੱਲ ਆ ਯਾਰ।
ਕਰ ਪੈਸੇ ਮੈਂ ਤਾਂ ਪੈਸੇ ਪੈਸੇ
ਓਏ ਯਾਰ, ਮੈਂ 15 ਤੋਂ ਘੱਟ ਦੇਣਾ ਨਹੀਂ ਯਾਰ।
ਓਏ ਉਹਨਾਂ
ਹੈਂ?
ਨਹੀਂ ਯਾਰ।
12,000 ਰੁਪਇਆ ਕੱਢ।
ਨਾ ਮੰਗ, ਮੈਨੂੰ ਨਾ ਬਣਿਆ ਫਿਰ ਤੈਨੂੰ ਬਣਵਾ ਕੇ ਦੇਣਾ।
ਨਾ ਬਣਿਆ ਤਾਂ ਕੋਈ ਗੱਲ ਨਹੀਂ, ਅੱਲਾ ਦੇਊਗਾ ਰੋਟੀ ਰੋਜੀ।
ਤੂੰ ਮੇਰੀ ਗੱਲ ਸੁਣ ਬਾਈ ਯਾਰ।
ਸੁਣਿਆ, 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 ਸੁਣਿਆ ਕੋਈ।